ਹਾਂਜੀ ਦੋਸਤੋ, ਅੱਜ ਗੱਲ ਕਰਦੇ ਹਾਂ ਬਹੁਤ ਹੀ ਦਰਵੇਸ਼ ਸਿਆਸਤਦਾਨ, ਬਹੁਤ ਚੰਗੇ ਲਿਖਾਰੀ, ਬਹੁਤ ਚੰਗੇ ਸਿਆਸੀ ਨੇਤਾ ਤੇ ਬਹੁਤ ਚੰਗੇ ਸਿੱਖਾਂ ਦੇ ਜਰਨੈਲ ਸਰਦਾਰ ਕਪੂਰ ਸਿੰਘ ਜੀ ਆਈਸੀਐਸ ਬਾਰੇ, ਜਿਹੜੇ ਜਦੋਂ ਦੇਸ਼ ਦੀ ਵੰਡ ਹੋਈ ਉਸ ਸਮੇਂ ਉਹ ਡਿਪਟੀ ਕਮਿਸ਼ਨਰ ਦੇ ਅਹੁਦੇ ਦੇ ਉੱਤੇ ਸਨ। ਉਹਨਾਂ ਨੇ ਆਪਣੀ ਸਵੈ ਜੀਵਨੀ ਸਾਚੀ ਸਾਖੀ ਕਿਤਾਬ ਲਿਖੀ ਹੈ, ਜਿਹੜੀ ਬਹੁਤ ਹੀ ਸੋਹਣੀ ਹੈ, ਜਿਹਦੇ ਨਾਲ ਜੋ ਕੁਝ ਸਿੱਖਾਂ ਦੇ ਨਾਲ ਵਾਪਰਿਆ ਉਹਨਾਂ ਨੇ ਸਾਚੀ ਸਾਖੀ ਦੇ ਵਿੱਚ ਸਰਦਾਰ ਕਪੂਰ ਸਿੰਘ ਜੀ ਨੇ ਸਾਰਾ ਕੁਝ ਦੋਸਤੋ ਬਿਆਨ ਕੀਤਾ ਹੈ। ਸਰਦਾਰ ਕਪੂਰ ਸਿੰਘ ਜੀ ਬੜੇ ਪੜ੍ਹਾਈ ਦੇ ਵਿੱਚ ਚੰਗੇ ਸਨ। ਉਹਨਾਂ ਨੇ ਆਪਣੀ ਪੜ੍ਹਾਈ ਪਹਿਲਾਂ ਲਾਇਲਪੁਰ ਖਾਲਸਾ ਹਾਈ ਸਕੂਲ ਤੋਂ ਕੀਤੀ ਤੇ ਬਾਅਦ ਦੇ ਵਿੱਚ ਉਹਨਾਂ ਨੇ ਲਾਹੌਰ ਤੋਂ ਗ੍ਰੈਜੂਏਸ਼ਨ ਕੀਤੀ। ਫਿਰ ਕੈਂਬਰਿਜ ਯੂਨੀਵਰਸਿਟੀ ਤੋਂ ਵਿਦੇਸ਼ ਦੇ ਵਿੱਚੋਂ ਵੀ ਉਹਨਾਂ ਨੇ ਪੜ੍ਹਾਈ ਕੀਤੀ, ਜਿਹਦਾ ਕਰਕੇ ਉਹ ਡਿਪਟੀ ਕਮਿਸ਼ਨਰ ਦੀ ਪੋਸਟ ਤੱਕ ਪਹੁੰਚੇ ਤੇ ਸਿੱਖਾਂ ਦੇ ਪਹਿਲੇ ਡਿਪਟੀ ਕਮਿਸ਼ਨਰ ਸਰਦਾਰ ਕਪੂਰ ਸਿੰਘ ਜੀ ਦੋਸਤੋ ਬਣੇ। ਉੱਨੀ ਸੌ ਸੰਤਾਲੀ ਨੂੰ ਜਦੋਂ ਦੇਸ਼ ਆਜ਼ਾਦ ਹੋਇਆ, ਜਦੋਂ ਇੱਕ ਸਰਕੂਲਰ ਸਰਕਾਰ ਦੇ ਵੱਲੋਂ ਕੱਢਿਆ ਗਿਆ ਕਿ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਹੈ, ਉਹ ਸਰਕੂਲਰ ਸਰਦਾਰ ਕਪੂਰ ਸਿੰਘ ਜੀ ਦੇ ਜਦੋਂ ਟੇਬਲ ਤੇ ਆਇਆ, ਕਿਉਂਕਿ ਉਹ ਡੀਸੀ ਸਨ ਮੌਕੇ ਦੇ, ਤਾਂ ਉਹਨਾਂ ਦੇ ਮਨ ਨੂੰ ਬੜਾ ਝਟਕਾ ਲੱਗਿਆ, ਬੜਾ ਅਫਸੋਸ ਹੋਇਆ, ਬੜਾ ਦੁੱਖ ਹੋਇਆ। ਉਹਨਾਂ ਨੇ ਉਹੀ ਗਲਤੀਆਂ ਕੀਤੀਆਂ ਹੋਈਆਂ ਜੋ ਮਾਸਟਰ ਤਾਰਾ ਸਿੰਘ, ਸਰਦਾਰ ਬਲਦੇਵ ਸਿੰਘ ਨੂੰ ਕਿਸੇ ਸਮੇਂ ਸਰਦਾਰ ਕਪੂਰ ਸਿੰਘ ਜੀ ਜੋ ਕਹਿੰਦੇ ਹੁੰਦੇ ਸੀ, ਉਹ ਸਾਰਾ ਕੁਝ ਅੱਜ ਅੱਖਾਂ ਦੇ ਸਾਹਮਣੇ ਆ ਗਿਆ ਸੀ ਕਿ ਜਿਹੜਾ ਸਿੱਖਾਂ ਦੇ ਪੱਲੇ ਕੁਝ ਵੀ ਨਹੀਂ ਲੱਗਣਾ, ਤੁਸੀਂ ਆਜ਼ਾਦੀ ਆਜ਼ਾਦੀ ਕਹਿ ਰਹੇ ਹੋ, ਇਹ ਸਭ ਕੁਝ ਤੁਹਾਡੇ ਹੱਥ ਚੋਂ ਚਲਿਆ ਜਾਣਾ। ਉਹੀ ਹੋਇਆ ਸੀ, ਸਿੱਖ ਇੱਕ ਜਰਾਇਮ ਪੇਸ਼ਾ ਕੌਮ ਬਣ ਕੇ ਦੋਸਤੋ ਰਹਿ ਗਈ ਸੀ। ਫਿਰ ਕੀ ਹੋਇਆ, ਸਰਦਾਰ ਕਪੂਰ ਸਿੰਘ ਦੇ ਨਾਲ ਸਾਰੀ ਸਰਕਾਰ ਵਿਤਕਰੇਬਾਜ਼ੀ ਕਰਨ ਲੱਗ ਪਈ, ਕਿਉਂਕਿ ਉਹ ਨਹੀਂ ਚਾਹੁੰਦੇ ਸਨ ਕਿ ਇੱਕ ਇਹੋ ਜਿਹਾ ਸਿੱਖ ਜਿਹੜਾ ਸਿੱਖਾਂ ਦੀ ਗੱਲ ਕਰਦਾ ਹੈ ਉਹ ਡਿਪਟੀ ਕਮਿਸ਼ਨਰ ਦੀ ਕੁਰਸੀ ਤੇ ਰਹੇ। ਫਿਰ ਸਰਦਾਰ ਕਪੂਰ ਸਿੰਘ ਜੀ ਦੇ ਉੱਤੇ ਇੱਕ ਤੇਰਾਂ ਹਜ਼ਾਰ ਰੁਪਏ ਗਬਨ ਦਾ ਝੂਠਾ ਇਲਜ਼ਾਮ ਲਾਇਆ ਕਿ ਇਹਨਾਂ ਨੇ ਤੇਰਾਂ ਹਜ਼ਾਰ ਰੁਪਏ ਰਿਸ਼ਵਤ ਲਈ ਹੈ। ਤੇਰਾਂ ਹਜ਼ਾਰ ਰੁਪਇਆ ਝੂਠਾ ਗਬਨ ਦਾ ਉਹਨਾਂ ਦੇ ਉੱਤੇ ਕੇਸ ਪਾ ਕੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਤੇ ਜਿਹੜੇ ਜੱਜ ਨੇ ਸਸਪੈਂਡ ਕੀਤਾ ਉਹਨੂੰ ਉੱਥੋਂ ਤੱਕ ਆਖਿਆ ਕਿ ਜਦੋਂ ਉਹਨਾਂ ਨੇ ਕੇਸ ਲੜਿਆ ਅੱਗੇ ਅਦਾਲਤ ਦੇ ਵਿੱਚ, Kapoor Singh high court supreme court ਤੱਕ ਲੈ ਕੇ ਗਏ, ਉਹਨਾਂ ਜੱਜਾਂ ਨੂੰ ਬੜੇ ਲਾਲਚ ਦਿੱਤੇ ਗਏ ਕਿ ਤੁਹਾਨੂੰ ਵੱਡੇ ਜੱਜ ਬਣਾ ਦਿਆਂਗੇ, ਸੁਪਰੀਮ ਕੋਰਟ ਦੇ ਜੱਜ ਬਣਾ ਦਿਆਂਗੇ, ਹਾਈ ਕੋਰਟ ਦੇ ਚੀਫ ਜੱਜ ਬਣਾ ਦਿਆਂਗੇ, ਤੁਸੀਂ ਸਰਦਾਰ ਕਪੂਰ ਸਿੰਘ ਦੇ ਖਿਲਾਫ ਫੈਸਲਾ ਦੇਣਾ ਹੈ, ਉਹਦੇ ਹੱਕ ਵਿੱਚ ਨਹੀਂ ਦੇਣਾ। ਸਰਦਾਰ ਕਪੂਰ ਸਿੰਘ ਜੀ ਨੌਕਰੀ ਤੋਂ ਡਿਸਮਿਸ ਕਰ ਦਿੱਤੇ ਗਏ। ਫਿਰ ਸਰਦਾਰ ਕਪੂਰ ਸਿੰਘ ਜੀ ਕੁਝ ਸਮਾਂ ਲਿਖਦੇ ਰਹੇ ਤੇ ਸਰਗਰਮ ਸਿਆਸਤਦਾਨ ਦੇ ਵਿੱਚੋਂ ਉਹ ਸਰਗਰਮ ਸਿਆਸਤ ਦੇ ਵਿੱਚੋਂ ਕੁਝ ਸਮਾਂ ਉਹ ਦੂਰ ਹੋ ਗਏ। ਫਿਰ ਉਹਨਾਂ ਨੇ ਦੋਸਤੋ ਉੱਨੀ ਸੌ ਬਾਹਠ ਦੇ ਵਿੱਚ ਐਮਪੀ ਦੀ ਇਲੈਕਸ਼ਨ ਲੜੀ।
ਲੁਧਿਆਣਾ ਦੀ ਸੀਟ ਤੋਂ ਉਹਨਾਂ ਨੇ ਹਿੰਦੁਸਤਾਨ ਟਾਈਮਜ਼ ਅਖਬਾਰ ਦੇ ਜਿਹੜੇ ਬਹੁਤ ਵੱਡੇ ਧਨਾਢ ਆਗੂ ਸੀ ਮੰਗਲ ਸਿੰਘ, ਉਹਨਾਂ ਨੂੰ ਐਮਪੀ ਦੀ ਇਲੈਕਸ਼ਨ ਦੇ ਵਿੱਚ ਹਰਾਇਆ। ਅਕਾਲੀ ਦਲ ਦੀ ਸੀਟ ਤੇ ਉਹਨਾਂ ਨੇ ਉੱਨੀ ਸੌ ਬਾਹਠ ਤੋਂ ਉੱਨੀ ਸੌ ਸਤਾਹਠ ਤੱਕ ਉਹ ਮੈਂਬਰ ਲੋਕ ਸਭਾ ਰਹੇ। ਫਿਰ ਉੱਨੀ ਸੌ ਸਤਾਹਠ ਦੇ ਵਿੱਚ ਜਦੋਂ ਇਲੈਕਸ਼ਨ ਹੋਈ, ਉਹਨਾਂ ਨੂੰ ਬੜੀ ਚਾਲ ਦੇ ਨਾਲ ਸਾਰੀਆਂ ਪਾਰਟੀਆਂ ਵੱਲੋਂ, ਸਰਕਾਰੀ ਏਜੰਸੀਆਂ ਵੱਲੋਂ ਜਾਣ ਬੁੱਝ ਕੇ ਹਰਾਇਆ ਗਿਆ। ਉਸ ਤੋਂ ਬਾਅਦ ਫਿਰ ਉਣਹੱਤਰ ਦੇ ਵਿੱਚ ਸਰਦਾਰ ਕਪੂਰ ਸਿੰਘ ਜੀ ਸਮਰਾਲਾ ਤੋਂ ਐਮ ਐਲ ਏ ਬਣੇ, ਫਿਰ ਉਹ ਐਮ ਐਲ ਏ ਬਣੇ। ਤੇ ਜਿਹੜੇ ਸਰਦਾਰ ਕਪੂਰ ਸਿੰਘ ਜੀ ਦੇ ਭਾਸ਼ਣ ਨੇ ਸੰਸਦ ਦੇ ਵਿੱਚ ਦਿੱਤੇ ਹੋਏ ਦੋਸਤੋ, ਉਹ ਇੱਕ ਦਸਤਾਵੇਜ਼ ਬਣ ਕੇ, ਕਾਨੂੰਨੀ ਦਸਤਾਵੇਜ਼ ਬਣ ਕੇ ਰਹਿ ਗਏ। ਉਹਨਾਂ ਨੇ ਸਾਚੀ ਸਾਖੀ ਦੇ ਵਿੱਚ ਲਿਖਿਆ, ਉਹਨਾਂ ਨੇ ਜੋ ਵਖਿਆਣ ਲੋਕ ਸਭਾ ਦੇ ਵਿੱਚ ਕੀਤਾ ਹੈ, ਸ਼ਾਇਦ ਅੱਜ ਤੱਕ ਕੋਈ ਹੋਰ ਆਗੂ ਨਹੀਂ ਕਰ ਸਕਿਆ। ਜਿਸ ਤਰ੍ਹਾਂ ਉਹਨਾਂ ਨੇ ਸਿੱਖਾਂ ਦੀ ਦੁਰਦਸ਼ਾ ਬਾਰੇ ਗੱਲ ਕੀਤੀ, ਆਜ਼ਾਦੀ ਮਿਲਣ ਤੋਂ ਬਾਅਦ ਸਿੱਖਾਂ ਨਾਲ ਜੋ ਵਿਸ਼ਵਾਸਘਾਤ ਹੋਇਆ, ਉਹਦੀ ਗੱਲ ਜਿਹੜੀ ਕਪੂਰ ਸਿੰਘ ਨੇ ਰੱਖੀ, ਸ਼ਾਇਦ ਹੋਰ ਕੋਈ ਆਗੂ ਰੱਖ ਨਹੀਂ ਸਕਦਾ। ਤੇ ਸਰਦਾਰ ਕਪੂਰ ਸਿੰਘ ਜੀ ਨੇ ਉੱਨੀ ਸੌ ਪੈਂਹਠ ਦੇ ਵਿੱਚ ਲੁਧਿਆਣੇ ਦੇ ਵਿੱਚ ਇੱਕ ਬਹੁਤ ਵੱਡੀ ਕਾਨਫਰੰਸ ਕਰਕੇ ਸਿੱਖ ਹੋਮਲੈਂਡ ਦਾ ਮਤਾ ਵੀ ਪੇਸ਼ ਕੀਤਾ। ਉਹ ਮਤਾ ਭਾਵੇਂ ਮਹਾਰਾਜਾ ਯਾਦਵਿੰਦਰ ਸਿੰਘ ਨੇ ਉਹਨੂੰ ਪੇਸ਼ ਕਰਨਾ ਸੀ ਤੇ ਮਾਸਟਰ ਤਾਰਾ ਸਿੰਘ ਜੀ ਨੇ ਪ੍ਰਧਾਨਗੀ ਕਰਨੀ ਸੀ, ਪਰ ਉਹ ਵੀ ਸਰਕਾਰਾਂ ਤੋਂ ਡਰਦੇ ਹੋਏ ਮਾਸਟਰ ਤਾਰਾ ਸਿੰਘ ਜੀ ਨੇ ਕਹਿੰਦੇ ਉਸ ਦਿਨ ਬਿਮਾਰੀ ਦਾ ਬਿਮਾਰ ਹੋਣ ਦਾ ਬਹਾਨਾ ਬਣਾਇਆ ਤੇ ਜਿਹੜਾ ਯਾਦਵਿੰਦਰ ਸਿੰਘ ਮਹਾਰਾਜਾ ਸੀ ਪਟਿਆਲੇ ਵਾਲਾ, ਕੈਪਟਨ ਅਮਰਿੰਦਰ ਦਾ ਪਿਤਾ ਜਾਂ ਦਾਦਾ ਇਹਨਾਂ ਦੇ ਵਿੱਚੋਂ ਸਨ, ਤੇ ਉਹਨੇ ਉਹ ਕਹਿੰਦੇ ਇਟਲੀ ਦਾ ਇਟਲੀ ਦਾ ਰਾਜਦੂਤ ਬਣ ਕੇ ਸਰਕਾਰ ਨੇ ਲਾਲਚ ਦਿੱਤਾ ਤੇ ਉਹਨੂੰ ਇਟਲੀ ਦਾ ਰਾਜਦੂਤ ਬਣਾ ਕੇ ਕਹਿੰਦੇ ਭੇਜ ਦਿੱਤਾ, ਉਹ ਵੀ ਚਲਿਆ ਗਿਆ। ਪਰ ਸਰਦਾਰ ਕਪੂਰ ਸਿੰਘ ਨੇ ਹਾਰ ਨਹੀਂ ਮੰਨੀ। ਉਹਨਾਂ ਨੇ ਸਿੱਖ ਹੋਮਲੈਂਡ ਦਾ ਮਤਾ ਉਸੇ ਦਿਨ ਕਾਨਫਰੰਸ ਦੇ ਵਿੱਚ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਰਦਾਰ ਭੁਪਿੰਦਰ ਸਿੰਘ ਨੂੰ ਸੱਦਿਆ, ਉਹਨਾਂ ਤੋਂ ਕਾਨਫਰੰਸ ਦੀ ਪ੍ਰਧਾਨਗੀ ਕਰਵਾਈ ਤੇ ਜਿਹੜਾ ਮਤਾ ਸੀ ਆਪ ਪੇਸ਼ ਕੀਤਾ ਪੜ੍ਹ ਕੇ ਸਿੱਖ ਹੋਮਲੈਂਡ ਦਾ, ਤੇ ਜਿਹੜੀ ਤਾਈਦ ਸੀ ਉਹ ਸਰਦਾਰ ਧੰਨਾ ਸਿੰਘ ਗੁਲਸ਼ਨ ਨੇ ਕੀਤੀ। ਇਸ ਤਰ੍ਹਾਂ ਉਹਨਾਂ ਨੇ ਮਤਾ ਸਿੱਖ ਹੋਮਲੈਂਡ ਦਾ ਪੇਸ਼ ਕੀਤਾ। ਉਸ ਤੋਂ ਬਾਅਦ ਜਿਹੜਾ ਉੱਨੀ ਸੌ ਤਿਹੱਤਰ ਦੇ ਵਿੱਚ ਅਨੰਦਪੁਰ ਦਾ ਮਤਾ ਆਇਆ, ਜਿਹਦਾ ਅੱਜ ਬੜਾ ਪ੍ਰਚਾਰ ਕੀਤਾ ਜਾਂਦਾ, ਭਾਵੇਂ ਅੱਜ ਹਰ ਪਾਰਟੀ ਕਹਿੰਦੀ ਅਸੀਂ ਅਨੰਦਪੁਰ ਦੇ ਮਤੇ ਦੇ ਹੱਕ ਲੈਣੇ ਚਾਹੁੰਦੇ ਹਾਂ। ਅੱਜ ਹਰੇਕ ਆਪਣੇ ਹੱਕਾਂ ਦੀ ਗੱਲ ਕਰਦਾ, ਹਰੇਕ ਸੂਬਾ ਕਰਦਾ ਹੈ। ਇਹ ਸੰਨ ਉੱਨੀ ਸੌ ਤਿਹੱਤਰ ਦੇ ਵਿੱਚ ਸਰਦਾਰ ਕਪੂਰ ਸਿੰਘ ਜੀ ਨੇ ਇੰਨੇ ਦਿਮਾਗ ਦੇ ਨਾਲ, ਇੰਨੇ ਚੰਗੇ ਉਹ ਵਿਦਵਾਨ ਸਨ, ਉਹਨਾਂ ਨੇ ਜਿਹੜਾ ਇਹ ਮਤਾ ਸੀਗਾ ਅਨੰਦਪੁਰ ਸਾਹਿਬ ਦੇ ਮਤੇ ਦੀਆਂ ਜਿੰਨੀਆਂ ਮਦਾਂ ਸਨ, ਮੰਗਾਂ ਸਨ, ਉਹ ਸਰਦਾਰ ਕਪੂਰ ਸਿੰਘ ਜੀ ਦੇ ਦਿਮਾਗ ਦੀ ਪੈਦਾਇਸ਼ ਸੀ, ਉਹਨਾਂ ਨੇ ਲਿਖਿਆ ਦੋਸਤੋ। ਪਰ ਬੜੀ ਅਫਸੋਸ ਦੀ ਗੱਲ ਹੈ, ਕਹਿੰਦੇ ਉਹ ਬੜਾ ਜਦੋਂ ਉਹਨਾਂ ਦਾ ਅਖੀਰਲਾ ਸਮਾਂ ਸੀ, ਉਹ ਬੜਾ ਕੁਝ ਯਾਦ ਕਰਦੇ ਸੀ। ਕਹਿੰਦੇ ਮੰਜੇ ਤੇ ਬੈਠੇ ਹੁੰਦੇ ਤੇ ਉਹ ਜਿਹੜੀ ਮੌਜੂਦਾ ਸਿਆਸਤ ਸੀ ਉਹਨੂੰ ਬੜਾ ਬੁਰਾ ਭਲਾ ਬੋਲਦੇ ਸੀ, ਕਿਉਂਕਿ ਉਹਨਾਂ ਤੋਂ ਝੱਲਿਆ ਨਹੀਂ ਸੀ ਜਾਂਦਾ ਕਿ ਲੋਕਾਂ ਨਾਲ ਕਿਸ ਤਰ੍ਹਾਂ ਇਹ ਮੌਕੇ ਦੇ ਹੁਕਮਰਾਨ ਠੱਗੀ ਕਰ ਰਹੇ ਹੈ ਤੇ ਕਿਉਂ ਨਹੀਂ ਕੋਈ ਸਿੱਖਾਂ ਦੀ ਮੰਗ ਚੁੱਕ ਰਿਹਾ। ਕਹਿੰਦੇ ਅਖੀਰਲੇ ਵੇਲੇ ਸਰਦਾਰ ਕਪੂਰ ਸਿੰਘ ਜੀ ਸਿਆਸਤ ਤੋਂ ਬੜੇ ਦੁਖੀ ਸਨ ਤੇ ਮਨ ਉਹਨਾਂ ਦਾ ਬੜਾ ਭਾਰੀ ਸੀ ਤੇ ਉਹਨਾਂ ਨੂੰ ਇੱਕੋ ਇੱਕ ਆਸ ਦੀ ਕਿਰਨ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਵਿੱਚੋਂ ਦਿਖਦੀ ਸੀ। ਪਰ ਜਦੋਂ ਸੰਤ ਜੀ ਉੱਨੀ ਸੌ ਚੁਰਾਸੀ ਦੇ ਵਿੱਚ ਸ਼ਹੀਦ ਹੋ ਗਏ ਤੇ ਕਹਿੰਦੇ ਕਪੂਰ ਸਿੰਘ ਟੁੱਟ ਚੁੱਕਿਆ ਸੀ, ਉਹਦਾ ਸਰੀਰ ਦਾ ਹੌਸਲਾ ਹਾਰ ਗਿਆ, ਉਹ ਟੁੱਟ ਚੁੱਕਿਆ ਕਿ ਹੁਣ ਨਹੀਂ ਸਿੱਖ ਕੌਮ ਦਾ ਕੋਈ ਰਹਿਬਰ ਬਚਿਆ। ਫਿਰ ਕਹਿੰਦੇ ਅਖੀਰ ਦੋਸਤੋ ਤੇਰਾਂ ਅਗਸਤ ਉੱਨੀ ਸੌ ਛਿਆਸੀ ਨੂੰ ਸਰਦਾਰ ਕਪੂਰ ਸਿੰਘ ਜੀ ਦੀ ਜਿਹੜਾ ਉਹ ਸਰੀਰ ਸੀ ਛੱਡ ਚੁੱਕ ਗਏ। ਉੱਨੀ ਸੌ ਛਿਆਸੀ ਦੇ ਵਿੱਚ ਉਹਨਾਂ ਦਾ ਨਿਧਨ ਹੋਇਆ, ਮੌਤ ਹੋਈ ਸਰਦਾਰ ਕਪੂਰ ਸਿੰਘ ਜੀ ਦੀ ਤੇਰਾਂ ਅਗਸਤ ਉੱਨੀ ਸੌ ਛਿਆਸੀ ਨੂੰ। ਕਹਿੰਦੇ ਜਦੋਂ ਉਹਨਾਂ ਦਾ ਅੰਤਮ ਸੰਸਕਾਰ ਹੋਇਆ ਦੋਸਤੋ, ਇੱਕ ਐਮ ਪੀ ਐਮ ਐਲ ਏ ਰਿਹਾ ਹੋਵੇ ਬੰਦਾ, ਇੰਨਾ ਵੱਡਾ ਆਗੂ ਰਿਹਾ ਹੋਵੇ, ਤੇ ਕਹਿੰਦੇ ਉੱਨੀ ਸੌ ਛਿਆਸੀ ਦੇ ਵਿੱਚ ਸਰਜੀਤ ਸਿੰਘ ਬਰਨਾਲਾ ਮੁੱਖ ਮੰਤਰੀ ਸੀ। ਬੜੀ ਕਹਿੰਦੇ ਦੁੱਖ ਦੀ ਗੱਲ ਹੈ ਕਿ ਉੱਥੇ ਕੋਈ ਵੀ ਕੋਈ ਸਲਾਮੀ ਦੇਣ ਵਾਲਾ ਨਹੀਂ ਸੀ, ਕੋਈ ਸਿੱਖ ਲੀਡਰ ਨਹੀਂ ਪਹੁੰਚਿਆ ਅੰਤਮ ਸੰਸਕਾਰ ਤੇ, ਉਹੀ ਪਹੁੰਚੇ ਜਿਹੜੇ ਸਰਦਾਰ ਕਪੂਰ ਸਿੰਘ ਨੂੰ ਦਿਲੋਂ ਪਿਆਰ ਕਰਦੇ ਸੀ। ਸੋ ਦੋਸਤੋ, ਇਸ ਤਰ੍ਹਾਂ ਸਰਦਾਰ ਕਪੂਰ ਸਿੰਘ ਜੀ ਇੱਕ ਅਣਗੌਲੇ ਪਾਤਰ ਬਣ ਕੇ ਅੱਜ ਰਹਿ ਗਏ ਹੈ। ਸਾਡੇ ਸਾਰੇ ਨੌਜਵਾਨਾਂ ਨੂੰ ਮੈਂ ਬੇਨਤੀ ਕਰਦਾ ਕਿ ਸਰਦਾਰ ਕਪੂਰ ਸਿੰਘ ਬਾਰੇ ਜ਼ਰੂਰ ਪੜ੍ਹੋ, ਉਹਨਾਂ ਦੀ ਸਾਚੀ ਸਾਖੀ ਕਿਤਾਬ ਹੈ, ਉਹਦੇ ਬਾਰੇ ਜ਼ਰੂਰ ਪੜ੍ਹੋ। ਆ ਮੇਰੇ ਕੋਲ ਪਈ ਹੈ, ਮੈਂ ਸਾਰੀ ਕਿਤਾਬ ਪੜ੍ਹੀ ਹੈ। ਸਾਚੀ ਸਾਖੀ ਸਰਦਾਰ ਕਪੂਰ ਸਿੰਘ ਜੀ ਦੀ ਪੁਸਤਕ ਹੈ, ਬਹੁਤ ਸੋਹਣੀ, ਇਹਨੂੰ ਜ਼ਰੂਰ ਪੜ੍ਹੋ। ਤੇ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਿੱਖਾਂ ਨਾਲ ਜੋ ਕੁਝ ਹੋਇਆ ਇਸ ਦੇਸ਼ ਦੇ ਵਿੱਚ, ਇਸ ਸਾਚੀ ਸਾਖੀ ਦੇ ਵਿੱਚੋਂ ਪੜ੍ਹ ਕੇ ਤੁਹਾਡੇ ਨਾਲ ਹੋਰ ਪ੍ਰਕਰਨ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।